ਜ਼ਿਲ੍ਹਾ ਮੋਹਾਲੀ ਦੇ ਪਿੰਡ ਮੁਕੰਦਪੁਰ ਕੈਮਲੋ ਤੀਰਥ ਥਾਣਾ ਡੇਰਾਬੱਸੀ ਵਿਖੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਦਾ ਕੰਮ ਜੋ ਕਾਫੀ ਦੇਰ ਤੋਂ ਰੁਕਿਆ ਹੋਇਆ ਸੀ, ਉਹ ਕੰਮ ਗੁਰੂ ਰਵਿਦਾਸ ਟਾਈਗਰ ਫੋਰਸ ਪੰਜਾਬ ਵੱਲੋਂ ਸ਼ੁਰੂ ਕਰਵਾ ਦਿੱਤਾ ਗਿਆ ਹੈ, ਜਿਸ ਦੀ ਸੇਵਾ ਚੱਲ ਰਹੀ ਹੈ। ਇਸ ਮੌਕੇ ਜੱਸੀ ਤਲਣ, ਪੰਜਾਬ ਪ੍ਰਧਾਨ ਗੁਰੂ ਘਰ ਰਵਿਦਾਸ ਟਾਈਗਰ ਫੋਰਸ ਨੇ ਸੰਗਤਾਂ ਨੂੰ ਗੁਰੂ ਘਰ ਪਹੁੰਚ ਕੇ ਵੱਧ ਚੜ੍ਹ ਕੇ ਸੇਵਾ ਵਿੱਚ ਹਿੱਸਾ ਪਾਉਣ ਲਈ ਬੇਨਤੀ ਕੀਤੀ।
ਸੋ ਸਾਰੇ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਕਾਫੀ ਚਿਰ ਤੋਂ ਜਿਹੜਾ, ਕਈ ਸਾਲਾਂ ਤੋਂ ਜਿਹੜਾ ਇੱਕ ਮਸਲਾ ਚੱਲ ਰਿਹਾ ਸੀਗਾ, ਜ਼ਿਲ੍ਹਾ ਮੋਹਾਲੀ ਦੇ ਅਧੀਨ ਡੇਰਾ ਬੱਸੀ ਥਾਣੇ ਦੇ ਅਧੀਨ ਇੱਕ ਪਿੰਡ ਮੁਕੰਦਪੁਰ, ਜਿੱਥੇ ਕਿ ਇੱਕ ਤੀਰਥ ਸਥਾਨ ਆ, ਜੋ ਕਿ ਇਤਿਹਾਸਕ ਤੀਰਥ ਸਥਾਨ ਹੈ, ਜਿੱਥੇ ਕਿ ਪੰਡ ਪਾਂਡੂ ਵੀ ਉਸ ਸਥਾਨ ਤੇ ਆਏ ਆ। ਉੱਥੇ ਜਿਹੜਾ ਸਰੋਵਰ ਬਣਿਆ ਹੋਇਆ ਹੈ ਅਤੇ ਉੱਥੇ ਕਈ ਜਿਹੜੇ ਧਾਰਮਿਕ ਸਥਾਨ ਵੀ ਜਿਹੜੇ ਬਣੇ ਹੋਏ ਹਨ। ਸੋ ਸਾਡਾ ਵੀ ਜਿਹੜਾ ਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਸਥਾਨ ਆ, ਉਹ ਵੀ ਜਿਹੜਾ 125 ਸਾਲ ਪੁਰਾਣਾ, ਜਿੱਥੋਂ 100 ਸਾਲ ਆਪਾਂ ਕਹਿੰਦੇ ਆ, 125 ਸਾਲ ਕਹਿੰਦੇ ਆ ਵੀ 150 ਸਾਲ ਪੁਰਾਣਾ ਉੱਥੇ ਪ੍ਰਾਚੀਨ ਮੰਦਿਰ ਜਿਹੜਾ ਬਣਿਆ ਗਿਆ ਹੈ। ਉਹਦੇ ਨਾਲ ਹੀ ਜਿਹੜਾ ਭਗਵਾਨ ਬਾਲੀ ਮਹਾਰਾਜ ਦਾ ਮੰਦਿਰ ਬਣਿਆ ਹੋਇਆ ਹੈ, ਕ੍ਰਿਸ਼ਨ ਭਗਵਾਨ ਦਾ ਮੰਦਿਰ ਬਣਿਆ ਹੋਇਆ, ਵਿਸ਼ਵਕਰਮਾ ਮਹਾਰਾਜ ਦਾ ਮੰਦਿਰ ਬਣਿਆ ਹੋਇਆ, ਸ਼ਿਵਜੀ ਭਗਵਾਨ ਦਾ ਮੰਦਿਰ ਬਣਿਆ ਹੋਇਆ, ਗਊਸ਼ਾਲਾ ਬਣੀ ਹੋਈ, ਮਤਲਬ ਕਈ ਸਥਾਨ ਜਿਹੜੇ ਆ ਬਣੇ ਹੋਏ ਹਨ। ਪਰ ਜਿਹੜਾ ਸਾਡਾ ਜਿਹੜਾ ਧਾਰਮਿਕ ਸਥਾਨ ਸੀਗਾ, ਉਹਦੇ ਨਾਲ ਜਿਹੜੀ ਜਗ੍ਹਾ ਸੀਗੀ, ਉਹ ਸਾਡੀ ਸੰਗਤਾਂ ਜਦੋਂ ਸਾਰੀ ਪ੍ਰਚਾਰ ਕਰਨ ਲੱਗੀ ਆ ਵੀ ਸਾਰਿਆਂ ਨੂੰ ਜਿਹੜਾ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ, ਤੇ ਕਈ ਸੰਗਤਾਂ ਜਿਹੜੀਆਂ ਪਿੰਡਾਂ ਦੀਆਂ ਬਹੁਤ ਵੱਡੀ ਮਾਤਰਾ ਦੇ ਉੱਪਰ ਸੰਗਤਾਂ ਜਿਹੜੀਆਂ ਆਉਣ ਲੱਗ ਪਈਆਂ। ਸੋ ਅਸਥਾਨ ਦੇ ਨਾਲ ਜਿਹੜੀ ਜਗ੍ਹਾ ਸੀਗੀ, ਉੱਥੇ ਕੋਸ਼ਿਸ਼ ਕੀਤੀ ਸੀਗੀ ਵੀ ਜਿਹੜਾ ਇੱਥੇ ਦਾ ਆਪਣੇ ਦੂਸਰਾ ਲੰਗਰ ਹਾਲ ਵਾਸਤੇ ਜਿਹੜੀ ਬੇਸਮੈਂਟ ਆ, ਬੇਸਮੈਂਟ ਦੇ ਉੱਪਰ ਹਾਲ ਜਿਹੜਾ ਆ ਉਹ ਬਣਾਇਆ ਜਾਵੇ। ਪਰ ਕੁਝ ਕੁ ਲੋਕਾਂ ਨੇ ਉੱਥੇ ਜਿਹੜਾ ਇਤਰਾਜ਼ ਜਿਹੜਾ ਜਤਾਇਆ ਸੀ, ਕੰਮ ਬੰਦ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਜਿਹੜੇ ਮੋਹਾਲੀ, ਉਹਨਾਂ ਧਿਆਨ ਵਿੱਚ ਲਿਆਂਦਾ ਗਿਆ। ਸੋ ਅੱਜ ਜਿਹੜਾ 29 ਤਰੀਕ ਨੂੰ ਅੱਜ ਜਿਹੜਾ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ ਅਤੇ ਸਮੁੱਚੇ ਜਿਹੜੇ ਉੱਥੇ ਦੇ ਡੇਰਾ ਬੱਸੀ ਦੇ ਲੋਕ ਸੀਗੇ, ਸਾਰਿਆਂ ਨੂੰ ਜਿਹੜਾ ਇਕੱਤਰ ਕਰਕੇ ਅੱਜ 2 ਵਜੇ ਪਹਿਲਾਂ ਤਾਂ ਐਸਐਸਪੀ ਦਫ਼ਤਰ ਜਿਹੜਾ ਆ ਉੱਥੇ ਅੱਗੇ ਪਹੁੰਚੇ, ਕਿਉਂਕਿ ਆਪਾਂ 2 ਵਜੇ ਧਰਨਾ ਰੱਖਿਆ ਸੀਗਾ। ਉਸ ਤੋਂ ਬਾਅਦ ਸਾਰੇ ਪ੍ਰਸ਼ਾਸਨ ਨੇ ਕਿਹਾ ਵੀ ਤੁਹਾਡਾ ਮਸਲਾ ਜਿਹੜਾ ਹੱਲ ਹੋ ਜਾਊਗਾ, ਤੁਸੀਂ ਸਾਰੇ ਸਾਥੀ ਜਿਹੜਾ ਆ ਉਹ ਜਿਹੜਾ ਤਹਿਸੀਲਦਾਰ ਦਫ਼ਤਰ ਜਿਹੜੇ ਆ ਡੇਰਾ ਬੱਸੀ ਉੱਥੇ ਪਹੁੰਚੋ। ਉੱਥੇ ਜਿਹੜੇ ਆ ਸਾਡੇ ਐਮਐਲਏ ਸਾਹਿਬ ਸੀਗੇ ਡੇਰਾ ਬੱਸੀ ਦੇ, ਕੁਲਜੀਤ ਸਿੰਘ ਰੰਧਾਵਾ ਜੀ, ਉਹ ਵੀ ਜਿਹੜਾ ਆ ਜਲੰਧਰ ਦੀ ਇਲੈਕਸ਼ਨ ਛੱਡ ਕੇ, ਸਭ ਤੋਂ ਵੱਡੀ ਗੱਲ ਆ ਵੀ ਉਹ ਆਪਣੀ ਜਲੰਧਰ ਦੀ ਇਲੈਕਸ਼ਨ ਛੱਡ ਕੇ ਇਸ ਮਸਲੇ ਤੇ ਸਾਡੇ ਕਹਿਣ ਦੇ ਉੱਪਰ ਉੱਥੇ ਜਗ੍ਹਾ ਤੇ ਪਹੁੰਚੇ। ਉਹਨਾਂ ਦੇ ਬ੍ਰਦਰ ਵੀ ਨਾਲ ਸੀਗੇ ਅਤੇ ਜਿਹੜੇ ਵਿਸ਼ੇਸ਼ ਤੌਰ ਤੇ ਸਾਡੇ ਜਿਹੜੇ ਕਾਫੀ ਚਿਰ ਤੋਂ ਸਮਾਜ ਦਾ ਸਾਥ ਦਿੰਦੇ ਆ, ਸਾਡੇ ਐਮਐਲਏ ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਜੀ, ਉਹਨਾਂ ਦੇ ਬ੍ਰਦਰ ਵੀ ਦੇਖੋ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਸੀ। ਅਸੀਂ ਤੁਹਾਡੇ ਦੋਨਾਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਸਮਾਜ ਦੀ ਗੱਲ ਸੁਣੀ ਅਤੇ ਜਿਹੜਾ ਮਸਲਾ ਸੀਗਾ ਜਿਹੜਾ ਨਹੀਂ ਹੱਲ ਹੁੰਦਾ ਸੀ, ਉਹ ਅੱਜ ਹੱਲ ਹੋ ਗਿਆ। ਸੋ ਜਿਹੜੀ ਜਗ੍ਹਾ ਆ ਉੱਥੇ ਜਿਹੜਾ ਲੰਗਰ ਹਾਲ ਵਾਸਤੇ ਜਿਹੜੀ ਜਗ੍ਹਾ ਸੀਗੀ, ਉਹ ਕੱਲ੍ਹ ਨੂੰ ਜਿਹੜੀ ਉਹਦੀ ਸੇਵਾ ਜਿਹੜੀ ਆ ਕਾਰ ਸੇਵਾ ਸ਼ੁਰੂ ਹੋ ਜੂਗੀ। ਉੱਥੇ ਜਿਹੜਾ ਆਪਣੇ ਪਿੱਲਰ ਬਣਾ ਕੇ ਬੇਸਮੈਂਟ ਬਣਾਈ ਜਾਊਗੀ, ਉੱਪਰ ਹਾਲ ਬਣਾਇਆ ਜਾਊਗਾ ਅਤੇ ਵਧੀਆ ਜਿਹੜਾ ਸੁੰਦਰੀਕਰਨ ਕਰਕੇ ਗੁਰੂ ਰਵਿਦਾਸ ਮਹਾਰਾਜ ਦਾ ਜੋ ਸਥਾਨ ਆ ਉਹ ਬਣਾਇਆ ਜਾਊਗਾ। ਮੈਂ ਸਾਰੀਆਂ ਸੰਗਤਾਂ ਦਾ, ਐਮਐਲਏ ਸਾਹਿਬ ਦਾ, ਵਿਸ਼ੇਸ਼ ਤੌਰ ਤੇ ਸਾਡੇ ਡੇਰਾਬੱਸੀ ਦੇ ਐਮਐਲਏ, ਸਨੌਰ ਦੇ ਐਮਐਲਏ ਸਾਹਿਬ ਦਾ, ਉਹਨਾਂ ਦੇ ਬ੍ਰਦਰ ਦਾ, ਵਿਸ਼ੇਸ਼ ਤੌਰ ਤੇ ਐਸਐਸਪੀ ਸਾਹਿਬ ਜਿਨ੍ਹਾਂ ਨੇ ਵਿਸ਼ੇਸ਼ ਡਿਊਟੀ ਲਾਈ ਵੀ ਅੱਜ ਜਿਹੜਾ ਆ ਇਹ ਮਸਲੇ ਨੂੰ ਹੱਲ ਕਰਕੇ ਜਾਣਾ। ਸੋ ਐਸਪੀ ਆਰ ਸਾਹਿਬ, ਬੈਂਸ ਸਾਹਿਬ, ਐਸਐਚਓ ਡੇਰਾਬੱਸੀ ਮੈਡਮ ਜਿਹੜੀ ਆਈਪੀਐਸ, ਉਹਨਾਂ ਨੇ ਬੜਾ ਜ਼ੋਰ ਦੇ ਨਾਲ ਜਿਹੜਾ ਆ ਅੱਜ ਮਸਲਾ ਜਿਹੜਾ ਆ ਉਹ ਹੱਲ ਕਰਾਇਆ। ਮਸਲਾ ਜਿਹੜਾ 2 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਇਹ ਮਸਲਾ ਚੱਲਦਾ ਰਿਹਾ। ਸੋ 10:30 ਵਜੇ ਜਿਹੜਾ ਲਿਖਤੀ ਰੂਪ ਦੇ ਵਿੱਚ ਇਹ ਜਗ੍ਹਾ ਜਿਹੜੀ ਆ ਗੁਰੂ ਰਵਿਦਾਸ ਮਹਾਰਾਜ ਨੂੰ ਬੇਸਮੈਂਟ ਲੰਗਰ ਹਾਲ ਬਾਅਦ ਦੇ ਦਿੱਤੀ ਗਈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਸੋ ਕੱਲ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਜਿਹੜਾ ਉਸ ਸਥਾਨ ਤੇ ਪਹੁੰਚੋ ਤਾਂ ਜੋ ਕਾਰ ਸੇਵਾ ਸ਼ੁਰੂ ਕਰ ਸਕੀਏ। ਸੋ ਸਾਰੀਆਂ ਜਿਹੜੀਆਂ ਉਸ ਵਿੱਚ ਸੇਵਾ ਦਾ ਜਿਹੜਾ ਦਾਨ ਪਾਓ। ਸੋ ਗੁਰੂ ਘਰ ਜਲਦੀ ਆਪਾਂ ਤਿਆਰ ਕਰਕੇ ਜਿਹੜਾ ਸੰਗਤਾਂ ਨੂੰ ਆਪਾਂ ਸਮਰਪਿਤ ਕਰ ਦਈਏ। ਸੋ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।